ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਧਨ ਰਾਸ਼ੀ SAGITTARIUS। ਕਾਲ ਪੁਰਸ਼ ਦੀ ਕੁੰਡਲੀ ਦੇ ਵਿੱਚ, ਕਾਲ ਪੁਰਸ਼ ਮਤਲਬ ਜਦੋਂ ਨੰਬਰ 1 ਇੱਥੇ ਹੁੰਦਾ ਤੇ ਇਹ ਟੋਟਲ 12 ਜਿਹੜੀਆਂ ਡਾਇਮੈਂਸ਼ਨਸ ਹੈਗੀਆਂ, 12 ਕ੍ਰੇਨੀਅਲ ਨਰਵਸ ਜਿਹੜੀਆਂ ਹੈਗੀਆਂ, ਉਹ ਕਿੱਦਾਂ ਐਕਟ ਕਰਦੀਆਂ ਸਾਡੀ ਜ਼ਿੰਦਗੀ ਦੇ ਵਿੱਚ ਆਊਟਰ ਵਾਤਾਵਰਣ ਦੇ ਨਾਲ। ਇਹ ਜਿਹੜੀ ਨੰਬਰ 9 ਹੈਗਾ ਆ, ਉਹ ਇੱਥੇ ਬਣਦਾ 1, ਇਹਨੂੰ ਮੰਨ ਲਈਏ ਤੇ 9। ਇਸ 9 ਨੰਬਰ ਨੂੰ, ਧਨ ਰਾਸ਼ੀ ਨੂੰ ਅਸੀਂ ਚੱਕ ਕੇ ਇਨਲਾਰਜ ਕਰਕੇ ਨੰਬਰ 1 ਚ ਇਹਦੀ ਨਿਗਾਹ ਦੇ ਨਾਲ ਸੰਸਾਰ ਕੀ ਹੈ, ਉਹਨੂੰ ਸਮਝੀਏ। ਨੰਬਰ 9 ਜਿਹੜਾ ਹੈਗਾ, ਇਹ ਗੁਰੂ ਬ੍ਰਹਸਪਤੀ JUPITER, ਉਸ ਦੀ ਰਾਸ਼ੀ ਹੈ। ਇਸ ਸਾਰੇ ਖੇਲ ਦੇ ਵਿੱਚ ਜਿਹੜੇ ਅਲੱਗ-ਅਲੱਗ ਖਿਲਾੜੀ ਆ, 9 ਗ੍ਰਹਿ ਜਿਹੜੇ, ਉਹਨਾਂ ਦੇ ਵਿੱਚੋਂ ਜਿਹੜਾ ਗੁਰੂ ਬ੍ਰਹਸਪਤੀ ਆ, ਉਹ ਸਭ ਤੋਂ ਸ਼ੁਭ ਧਰਮ ਦਾ ਗ੍ਰਹਿ ਮੰਨਿਆ ਜਾਂਦਾ। ਇਸ ਦੀ ਗੁਰੂ ਦੀ ਦ੍ਰਿਸ਼ਟੀ ਜਿਸ ਦੇ ਉੱਤੇ ਪੈ ਜਾਵੇ, ਉਹ ਪਰਸਨ ਹੈ ਜਿਹੜਾ ਮਤਲਬ ਬਹੁਤ ਭਾਗਿਆਵਾਨ ਹੁੰਦਾ। ਸੋ ਇਹ ਜਿਹੜੀ ਰਾਸ਼ੀ ਹੈਗੀ ਹੈ, ਇਸ ਰਾਸ਼ੀ ਦੇ ਵਿੱਚ ਜਦੋਂ ਚੰਦਰਮਾ ਆਉਂਦਾ ਆ, ਤੁਹਾਡੇ ਜਨਮ ਦੇ ਟਾਈਮ ਦੀ ਜਿਹੜੀ ਕੁੰਡਲੀ ਆ, ਉਸ ਦੇ ਵਿੱਚ ਪਤਾ ਲੱਗਦਾ ਸਹੀ ਸਹੀ ਜਿਹੜੀ date of birth, time of birth ਔਰ ਪਲੇਸ ਆਫ ਬਰਥ ਹੋਵੇ, ਤੇ ਉਹ ਜਦੋਂ ਚਾਰਟ ਬਣਦਾ ਆ, ਉਸ ਦੇ ਵਿੱਚ ਤੁਹਾਡਾ ਪਤਾ ਲੱਗਦਾ ਆ ਕਿ ਚੰਦਰਮਾ ਕਿੱਥੇ ਬੈਠਾ। ਜਦੋਂ ਨੰਬਰ 9 'ਚ ਬੈਠਾ ਆ ਤੇ ਤੁਹਾਡੀ ਜਿਹੜੀ ਰਾਸ਼ੀ ਹੋ ਗਈ, ਉਹ ਮਨ ਜਿਹੜਾ ਤੁਹਾਡਾ ਇਹ ਸਾਰਾ ਧਨ ਰਾਸ਼ੀ ਕੰਟਰੋਲ ਕਰੇਗੀ। ਸੋ ਜਿਸ ਵੀ ਰਾਸ਼ੀ 'ਚ ਬੈਠਾ ਚੰਦਰਮਾ ਹੋਵੇ ਜਨਮ ਵੇਲੇ, ਉਹ ਰਾਸ਼ੀ ਦਾ ਤੁਹਾਡੇ ਮਨ ਦੇ ਉੱਤੇ ਪ੍ਰਭਾਵ ਹੁੰਦਾ। ਅੱਛਾ ਜੀ, ਹੁਣ ਇਹ ਰਾਸ਼ੀ ਕੀ ਹੈ? ਇਹ ਰਾਸ਼ੀ ਪਿਓਰ ਐਕਸਪੀਰੀਅੰਸ ਹੈ, ਗਿਆਨ। ਇਹ ਜਾਣਕਾਰੀ ਨਹੀਂ ਹੈਗੀ। ਕਿਉਂ? ਕਿਉਂਕਿ 8 ਨੰਬਰ ਘਰ ਜਿਹੜਾ ਹੈ, ਇੱਥੇ ਇਹਦੇ ਆਂਦਾ ਆ ਮਨ ਦੇ, ਜਿਹੜਾ 8 ਨੰਬਰ ਘਰ ਆ, ਉਹ ਦੁਨੀਆ ਭਰ ਦੀਆਂ ਪ੍ਰੋਬਲਮਸ ਮੰਨੀਆਂ ਜਾਂਦੀਆਂ ਆ ਤੇ ਉੱਥੋਂ ਖਜ਼ਾਨੇ ਵੀ ਨਿਕਲ ਸਕਦੇ ਆ ਤੇ ਉੱਥੋਂ ਬੁਰੀਆਂ ਤੋਂ ਬੁਰੀਆਂ ਚੀਜ਼ਾਂ ਵੀ ਨਿਕਲ ਸਕਦੀਆਂ। ਉੱਥੇ ਤੱਕ ਆਂਦਾ ਬੰਦਾ ਸੁਸਾਈਡਲ ਹੋ ਜਾਂਦਾ। ਮਤਲਬ ਜਿਹੜੇ ਬੰਦੇ ਦੇ ਬਾਕੀ ਸਟਾਰਸ ਦੇ ਉੱਤੇ ਡਿਪੈਂਡ ਕਰਦਾ, ਮਤਲਬ ਐਸੀ ਜ਼ਿੰਦਗੀ ਦੇ ਇਹ ਟਾਈਮ ਹੁੰਦਾ ਆ ਜਿਸ ਵੇਲੇ ਬੰਦਾ ਬਹੁਤ ਜ਼ਿਆਦਾ ਪਰੇਸ਼ਾਨੀਆਂ ਚੋਂ ਲੰਘ ਕੇ ਫਿਰ ਉਹ ਜਦੋਂ ਇੱਥੇ ਇਸ ਘਰ ਦੇ ਵਿੱਚ ਉਹਦੀ ਯਾਤਰਾ ਸ਼ੁਰੂ ਹੁੰਦੀ ਹੈ ਤੇ ਉਹ ਪਰਸਨ ਨੂੰ ਫਿਰ ਜ਼ਿੰਦਗੀ ਦੇ ਸਾਰੇ ਜਿਹੜੇ ਹੈ ਨਾ ਐਕਸਪੀਰੀਅੰਸ ਹੁੰਦੇ, ਉਹਦੇ ਤਜਰਬੇ ਹੁੰਦੇ ਆ। ਉਸ ਨੇ ਸੁਣੀਆਂ ਸੁਣਾਈਆਂ ਗੱਲਾਂ ਨਹੀਂ ਕੀਤੀਆਂ ਹੁੰਦੀਆਂ, ਉਸ ਨੇ ਸਿਰਫ ਪੜ੍ਹਿਆ ਹੀ ਨਹੀਂ ਹੁੰਦਾ, ਉਸ ਨੇ ਉਹਨੂੰ ਵਿਚਾਰਿਆ ਵੀ ਹੁੰਦਾ, ਉਹਦੇ ਤੇ ਵਰਕ ਕੀਤਾ ਹੁੰਦਾ। ਉਹ ਕਿੱਦਾਂ ਕਿ ਗਿਆਨ ਅੰਜਨ ਗੁਰ ਦੀਆ।
ਜਿਹੜਾ ਗਿਆਨ ਹੈਗਾ ਨਾ, ਉਹ ਜਿਹਨੂੰ ਅਨੁਭਵ ਕਹਿੰਦੇ ਆ, ਉਹਨੂੰ ਗਿਆਨ ਕਿਹਾ ਜਾਂਦਾ। ਜਾਣਕਾਰੀ ਨਹੀਂ ਕਿ ਮੈਂ ਕਿਤਾਬਾਂ ਪੜ੍ਹ ਲਈਆਂ, ਉਹ ਜਾਣਕਾਰੀ ਹੈ। ਉਹਨਾਂ ਕਿਤਾਬਾਂ ਦੇ ਵਿੱਚ ਜੋ ਲਿਖਿਆ ਹੈ, ਉਸ ਨਾਲ ਮੇਰਾ ਕੀ ਐਕਸਪੀਰੀਅੰਸ ਹੈ, ਮੇਰਾ ਕੀ ਤਾਲਮੇਲ ਹੈ, ਉਸ ਨੂੰ ਗਿਆਨ ਕਹਿੰਦੇ ਆ। ਉਸ ਦੇ ਨਾਲ ਜਿਹੜੀ ਤੁਹਾਡੀ ਅੱਖ ਖੁੱਲ੍ਹਦੀ ਆ, ਅੰਜਨ ਅੱਖ ਨੂੰ ਕਹਿੰਦੇ ਆ, ਗਿਆਨ ਅੰਜਨ ਗੁਰ ਦੀਆ। ਉਸ ਦੇ ਨਾਲ ਗੁਰ ਕੀ ਹੈਗਾ? ਗੁਰ ਜਿਹੜਾ ਤੁਹਾਡੇ ਫਿਰ ਹੱਥ ਦੇ ਵਿੱਚ ਹੁਨਰ ਤੁਸੀਂ ਪਿੱਛੋਂ ਲੈ ਕੇ ਆਏ ਹੋ, ਇੱਕ ਟਾਈਮ ਆਉਂਦਾ ਜਦੋਂ ਤੁਹਾਡੀ ਅੱਖ ਖੁੱਲ੍ਹਦੀ ਹੈ, ਤੁਹਾਡੇ ਹੁਨਰ ਜਾਗਦੇ ਆ। ਉਹ ਹੁਨਰ ਕੀ ਆ? ਗੁਰ। ਗਿਆਨ ਅੰਜਨ ਗੁਰ ਦੀਆ, ਉਹ ਫਿਰ ਦੀਵਾ ਤੁਹਾਡੇ ਅੰਦਰ ਜਿਹੜਾ ਜਲਦਾ ਆ, ਜਿਹੜਾ ਰੋਸ਼ਨੀ ਪ੍ਰਕਾਸ਼ ਹੁੰਦਾ ਆ। ਅਗਿਆਨਤਾ ਤੋਂ ਵੱਡਾ ਦੁਨੀਆ ਦੇ ਵਿੱਚ ਕੋਈ ਅੰਧੇਰਾ ਨਹੀਂ ਹੈਗਾ। ਫਿਰ ਅਗਿਆਨ ਅੰਧੇਰ ਵਿਨਾਸ਼। ਉਹ ਜਿਹੜਾ ਜਦੋਂ ਤੁਹਾਡੇ ਅੰਦਰ ਉਹ ਫਿਰ ਗਿਆਨ ਦਾ ਦੀਵਾ ਤੁਹਾਡੇ ਅੰਦਰ ਜਲਦਾ ਆ, ਤੁਹਾਡੇ ਗੁਰ ਜਿਹੜੇ ਆ ਉਹ ਜਾਗਦੇ ਆ, ਤੁਹਾਡੇ ਪਰ ਗੁਰੂ ਕਿਰਪਾ ਮਤਲਬ ਹੁੰਦੀ ਹੈ। ਤੇ ਉਸ ਛਣ ਜਿਹੜਾ ਹਰ ਕਿਰਪਾ ਤੇ ਸੰਤ ਭੇਟਿਆ, ਤੁਹਾਨੂੰ ਕੋਈ ਐਸਾ ਇਨਸਾਨ ਫਿਰ ਜਿਹੜਾ ਮਿਲਦਾ ਆ, ਜਿਹੜਾ ਸੱਚਾ ਇਨਸਾਨ ਹੁੰਦਾ, ਸੱਚਾ ਕੋਈ ਮਤਲਬ ਜਿਹੜਾ ਜਾਣਕਾਰ ਹੁੰਦਾ, ਉਹ ਤੁਹਾਨੂੰ ਫਿਰ ਸਿੱਖਿਆ ਜਿਹੜਾ ਉਹਦੇ ਤੋਂ ਪ੍ਰਾਪਤ ਹੁੰਦੀ ਗੁਰੂ ਤੋਂ। ਤੇ ਨਾਨਕ ਮਨ ਪ੍ਰਗਾਸ, ਜਿਹੜਾ ਮਨ ਹੈਗਾ ਨਾ, ਇਹ ਸਾਰਾ ਡਰਾਮਾ ਮਨ ਦਾ ਆ, ਮੂਨ ਦਾ। ਜਿੰਨੇ ਸਾਡੇ ਪਾਪ ਹੈਗੇ ਆ, ਅਸੀਂ ਮਨ ਦੇ ਪਿੱਛੇ ਲੱਗ ਕੇ ਕਰਦੇ ਆ। ਉਹ ਸਾਡਾ ਸਰੀਰ ਹੈ ਜਿਹੜਾ, ਉਹ ਐਕਸ਼ਨ ਲੈਂਦਾ ਆ ਮਨ ਦੇ ਪਿੱਛੇ। ਉਹ ਜਿਹੜੇ ਸਾਰੇ ਕਰਮ ਹੈਗਾ ਆ, ਉਹ ਸਰੀਰ ਕਰਦਾ। ਇਸ ਕਰਕੇ ਜਿੰਨੀ ਵੀ ਪ੍ਰੋਬਲਮ ਆਉਂਦੀ ਹੈ, ਸਾਨੂੰ ਮੈਂਟਲ ਪ੍ਰੋਬਲਮ ਹੁੰਦੀ ਹੈ ਤੇ ਜਾਂ ਸਾਨੂੰ ਸਰੀਰਕ ਪ੍ਰੋਬਲਮ ਹੁੰਦੀ ਹੈ। ਸੋ ਇਹ ਰਾਸ਼ੀ ਹੈ ਜਿਹੜੀ ਇੱਥੇ ਜਦੋਂ ਜਿਹੜਾ ਮਨ ਦਾ ਹਨੇਰਾ ਦੂਰ ਹੋ ਜਾਂਦਾ, ਨਾਨਕ ਮਨ ਪ੍ਰਗਾਸ, ਮਨ ਦੇ ਅੰਦਰ ਫਿਰ ਰੋਸ਼ਨੀ ਹੋ ਜਾਂਦੀ, ਉਹ ਦੀਵਾ ਜਲ ਜਾਂਦਾ ਆ। ਤੇ ਉਹ ਇਹ ਰਾਸ਼ੀ ਨੂੰ ਮੰਨਿਆ ਜਾਂਦਾ ਆ ਕਿ ਇਹ ਗੁਰੂ ਕਿਰਪਾ ਦੀ ਰਾਸ਼ੀ ਹੈ। ਇਹਨਾਂ ਦੇ ਜਿਹੜੇ ਇਸ ਰਾਸ਼ੀ ਦੇ ਵਿੱਚ ਜਿਹੜੇ ਲੋਕ ਹੁੰਦੇ ਆ, ਉਹ ਪ੍ਰੋਫੈਸਰ, ਟੀਚਰ, ਮਤਲਬ ਜਿਹੜੇ ਗੁਰੂ ਲੋਕ, ਉਹ ਜਿਹੜੇ ਸਿਖਾਣੇ ਵਾਲੇ ਆ, ਜਿਨ੍ਹਾਂ ਨੂੰ ਅਨੁਭਵ ਵੀ ਹੁੰਦਾ ਜ਼ਿੰਦਗੀ ਦਾ, ਪਲੱਸ ਸਾਰੀਆਂ ਚੀਜ਼ਾਂ ਬੰਦਾ ਲੰਘਦਾ ਹੋਇਆ ਇੱਥੇ ਜਦੋਂ ਇਹ ਘਰ ਜਾਗਦਾ ਤਾਂ ਉਸਦੇ ਕੋਲ ਫਿਰ ਇੱਕ ਹੁਨਰ ਆਉਂਦੇ ਆ, ਐਸੀਆਂ ਚੀਜ਼ਾਂ, ਫਿਰ ਕੌਨਫੀਡੈਂਸ ਆਉਂਦਾ ਐਸਾ, ਉਹਨੂੰ ਫਿਰ ਕੋਈ ਡਾਊਟ ਨਹੀਂ ਹੁੰਦਾ ਇਸ ਰਾਸ਼ੀ ਵਾਲੇ ਨੂੰ। ਤੇ ਇਹ ਰਾਸ਼ੀ ਜਿਹੜੀ ਹੈਗੀ ਆ, ਇਹਨੂੰ ਮਤਲਬ ਇਹਦੇ ਵਿੱਚ ਅਗਰ ਬ੍ਰਹਸਪਤੀ ਨਾਲ ਬੈਠੇ ਆ, ਉਸ ਨੂੰ ਜੋਗ ਕਹਿੰਦੇ ਆ। ਚੰਦਰ ਤੇ ਗੁਰੂ ਦਾ ਜਿਹੜਾ ਜੋਗ ਹੁੰਦਾ, ਉਹਨੂੰ ਕਹਿੰਦੇ ਗੱਜ ਕੇਸਰੀ ਜੋਗ। ਗੱਜ ਹਾਥੀ ਨੂੰ ਕਹਿੰਦੇ ਆ, ਕੇਸਰੀ ਕਹਿੰਦੇ ਆ, ਜਿੱਦਾਂ ਕਹਿੰਦੇ ਨਾ ਭਲਵਾਨ, ਕੇਸਰੀ ਭਲਵਾਨ। ਤੇ ਉਹ ਇੰਨੀ ਪਾਵਰ ਦਾ ਜੋਗ ਹੁੰਦਾ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਧਨ ਜਿਹੜਾ ਆ, ਉਹ ਬਹੁਤ ਕਿਤੇ ਨਾ ਕਿਤੋਂ ਗਿਰਦਾ ਰਹਿੰਦਾ ਆ, because ਗੁਰੂ ਦੇ ਨਾਲ ਮਨ ਬੈਠ ਗਿਆ। ਮਨ ਹੁਣ ਕੁਛ ਜਿੱਧਰ ਨੂੰ ਵੀ ਮਰਜ਼ੀ ਜਾਏਗਾ, ਉਹਨਾਂ ਨੂੰ ਸਫਲਤਾਵਾਂ ਬਖਸ਼ੇਗਾ। ਇਹ ਕਿਤੇ ਵੀ ਬੈਠ ਜਾਣ ਕੁੰਡਲੀ ਦੇ ਵਿੱਚ ਗੁਰੂ ਐਂਡ ਚੰਦਰਮਾ, ਉਹ ਗੱਜ ਕੇਸਰੀ ਯੋਗ ਜਿਹੜਾ ਉਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ। ਤੇ ਇਸ ਰਾਸ਼ੀ ਦੇ ਵਿੱਚ ਜਿਹੜਾ ਇਹ ਰਾਸ਼ੀ ਜਿਹੜੀ ਹੈਗੀ ਹੈ, ਇਸ ਦੇ ਬੰਦੇ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚ ਕੌਨਫੀਡੈਂਸ ਹੈ, ਉਹਨਾਂ 'ਚ ਇੱਕ ਪਾਵਰ ਹੈ, ਉਹਨਾਂ ਦੇ 'ਚ ਇੱਕ ਲਾਈਟ ਹੈ। ਉਹਨਾਂ ਦੇ ਵਿੱਚ ਕਿਸੇ ਚੀਜ਼ ਨੂੰ ਫਿਰ ਇੱਕ ਬਲ ਆਉਂਦਾ ਆਤਮਾ ਦਾ, ਉਹਨਾਂ ਦੇ ਵਿੱਚ ਕਿਸੇ ਚੀਜ਼ ਨੂੰ ਜਿਹੜਾ ਜੇ ਰਾਈਟ ਹੈ ਜਿਹੜੀ, ਉਹਨੂੰ ਰਾਈਟ ਕਹਿਣ ਦੀ ਨਾ ਇੱਕ ਬਹੁਤ ਵੱਡੀ ਪਾਵਰ ਹੁੰਦੀ ਆ। ਉਹ ਕੋਈ ਵੀ ਚੀਜ਼ ਜਿਹੜਾ ਉਹ ਬੜੇ ਡਿਸਪਲਿਨਡ ਹੁੰਦੇ, ਹਰ ਚੀਜ਼ ਉਹ ਪਰਫੈਕਟ ਕਰਨਗੇ। ਉਹਨਾਂ ਦਾ ਫਿਰ ਜਿਹੜਾ ਕੰਮ ਹੈ, ਉਹਨਾਂ ਦੇ ਹੱਥਾਂ ਦੇ ਵਿੱਚ ਜਿਹੜੀ ਸਫਾਈ ਹੋਏਗੀ, ਉਹ ਫਿਰ ਦੇਖਣ ਲਾਇਕ ਹੋਏਗੀ। ਸੋ ਇਹ ਜਿਹੜੀ ਰਾਸ਼ੀ ਵਾਲੇ ਲੋਕ ਹੈ, ਇਸ ਵਕਤ ਇਹਨਾਂ ਦੇ ਉੱਤੇ 28 ਮਾਰਚ ਤੋਂ ਸ਼ਨੀ ਮਹਾ ਜਿਹੜੇ ਦੇਵ ਹੈਗੇ ਆ, ਉਹਨਾਂ ਦਾ ਜੀ ਢਾਈਆ ਚੌਥਾ ਸ਼ਨੀ ਸ਼ੁਰੂ ਹੋਇਆ। ਹੁਣ ਜਿਹੜਾ ਚੌਥਾ ਸ਼ਨੀ ਹੈਗਾ ਜੀ, ਇਹ ਜਿਹੜਾ ਹੈਗਾ ਆ ਚੌਥਾ ਚੰਦਰਮਾ ਤੋਂ ਚੌਥਾ ਜਿਹੜਾ ਘਰ ਹੈਗਾ ਆ, ਉਹਨੂੰ ਆਪਾਂ ਮੰਨਦੇ ਆ ਮਾਂ ਦਾ ਘਰ, ਸਾਡੀਆਂ ਲਗਜ਼ਰੀਆਂ ਦਾ ਘਰ, ਸਾਡੀਆਂ ਜਿਹੜੀਆਂ ਨਾ ਸਾਡੇ ਜਿਹੜੇ ਪਲੈਜਰ ਆ ਉਹਨਾਂ ਦਾ ਘਰ। ਸੋ ਇਸ ਚੀਜ਼ ਨੂੰ ਜਦੋਂ ਸ਼ਨੀ ਨੂੰ, ਮਤਲਬ ਸ਼ਨੀ ਗ੍ਰਹਿ ਆ ਜਿਹੜਾ, ਇਸ ਨੂੰ ਇਦਾਂ ਵੀ ਮੰਨਦੇ ਆ ਵੀ ਚੋਰ ਜਿਸ ਤਰ੍ਹਾਂ ਘਰ ਚ ਆ ਗਿਆ। ਇਹ ਇੱਥੋਂ ਬੈਠ ਕੇ ਫਿਰ ਜਿੱਥੇ ਸ਼ਨੀ ਦੇਖਦਾ ਆ, ਉਹਨਾਂ ਜਗ੍ਹਾ ਦੇ ਉੱਤੇ, ਮਤਲਬ ਜਿੱਦਾਂ ਕਿਸੇ ਘਰ ਚ ਆ ਕੇ ਚੋਰ ਬੈਠ ਗਿਆ ਤੇ ਹੁਣ ਇੱਥੇ ਬੈਠ ਕੇ ਪ੍ਰੋਗਰਾਮ ਬਣਾ ਰਿਹਾ ਕਿ ਕਿੱਥੇ ਚੋਰੀਆਂ ਕਰਨੀਆਂ, ਫੋਰ ਐਗਜ਼ਾਮਪਲ। ਤੇ ਇੱਥੋਂ ਬੈਠ ਕੇ ਸ਼ਨੀ ਮਹਾਰਾਜ ਦੀਆਂ ਜਿਹੜੀਆਂ ਤਿੰਨ ਦ੍ਰਿਸ਼ਟੀਆਂ, ਆਪਣੀ ਜਿੱਥੇ ਬੈਠਦੇ ਉੱਥੋਂ ਤੀਜੀ ਜਗ੍ਹਾ ਦੇਖਦੇ ਆ, ਉੱਥੋਂ ਸੱਤਵੀਂ ਜਗ੍ਹਾ ਸਾਹਮਣੇ ਦੇਖਦੇ ਆ ਤੇ ਉੱਥੋਂ 10ਵੀਂ ਜਗ੍ਹਾ ਦੇਖਦੇ ਆ। ਹੁਣ ਇੱਥੋਂ ਜਿਹੜੇ ਸ਼ਨੀ ਇਹ ਬੈਠ ਗਏ ਚੌਥੇ ਘਰ ਦੇ ਵਿੱਚ ਚੰਦਰਮਾ ਤੋਂ, ਇੱਥੋਂ ਤੀਜੀ ਦ੍ਰਿਸ਼ਟੀ 1, 2 ਤੇ 3 ਇਹਨਾਂ ਦੀਆਂ, ਇਹ ਜਿਹੜਾ ਛੇਵਾਂ ਘਰ ਹੈ ਚੰਦਰਮਾ ਤੋਂ, ਇਸ ਘਰ ਤੇ ਪੈ ਰਹੀ ਹੈ। ਛੇਵਾਂ ਘਰ ਜਿਹੜਾ ਹੈਗਾ ਦੁਨੀਆ ਭਰ ਦੀਆਂ ਪ੍ਰੋਬਲਮ ਦਿੰਦਾ ਆ, ਜਿਹਨਾਂ 'ਚ ਕੋਰਟ ਕਚਹਿਰੀਆਂ ਦੇ ਪੰਗੇ ਹੁੰਦੇ ਆ, ਜਿਨ੍ਹਾਂ ਦੇ ਵਿੱਚ ਹਸਪਤਾਲਾਂ ਦੀਆਂ, ਜਿਨ੍ਹਾਂ ਦੇ ਵਿੱਚ ਆਪਣੇ ਬੈਂਕ ਦੀਆਂ ਔਰ ਫੈਮਿਲੀ ਇਸ਼ੂ ਜਿਹੜੇ ਹੈਗੇ ਆ, ਉਹਨਾਂ ਨੂੰ ਇਹ ਜਿਹੜਾ ਆ ਹਵਾ ਦਿੰਦਾ ਆ। ਸੋ ਪਰ ਬਾਕੀ ਗ੍ਰਹਿ ਵੀ ਅਸੀਂ ਦੇਖਣੇ ਹੁੰਦੇ ਆ ਕੁੰਡਲੀ ਦੇ ਵਿੱਚ ਕਿ ਜਿਹੜੇ ਇੱਕ ਤਾਂ ਇਹ ਇੱਕ 100% ਸਾਰੀਆਂ ਚੀਜ਼ਾਂ ਇਦਾਂ ਹੀ ਨਹੀਂ ਕਿ ਇਦਾਂ ਹੀ ਹੋਣੀਆਂ ਹੁੰਦੀਆਂ, ਉਹਨਾਂ ਦੇ ਬਾਕੀ ਸਪੋਰਟਸ ਜਿਹੜੀਆਂ, ਜਿਹੜੇ ਬਾਕੀ ਸਟਾਰ ਵੀ ਉਹਨਾਂ ਨੂੰ ਕਿਸ ਤਰ੍ਹਾਂ ਹੈਲਪ ਕਰਦੇ, ਕਿਸ ਤਰ੍ਹਾਂ ਉਹਨਾਂ ਦੀ ਟੇਕ ਕੇਅਰ ਕਰ ਰਹੇ ਆ ਇਸ ਚਾਰਟ ਦੀ, ਤੇ ਉਹਨਾਂ ਦੇ ਮੁਤਾਬਕ ਜਿਹੜੇ ਆ ਫਲ ਬਹੁਤ ਘੱਟ ਵੱਧ ਸਕਦੇ ਆ। ਅੱਛਾ, ਇੱਥੇ ਇਹ ਪ੍ਰੋਬਲਮ ਹੈ। ਇੱਥੋਂ ਸੱਤਵੀਂ ਦ੍ਰਿਸ਼ਟੀ ਜਿਹੜੀ ਹੈ ਸਾਹਮਣੇ ਇਹ ਹੈਗੀ ਹੈ। ਇੱਥੇ ਅੱਜ ਕੱਲ੍ਹ ਮੰਗਲ ਚੱਲ ਰਿਹਾ। ਮੰਗਲ ਸ਼ਨੀ ਇੱਕ ਤੇਲ ਤੇ ਇੱਕ ਜਿਹੜੀ ਹੈਗੀ ਆ ਅੱਗ, ਇਹ ਵੀ ਥੋੜਾ ਯੋਗ ਵਧੀਆ ਨਹੀਂ ਮੰਨਦੇ, ਤੇ ਇਹ ਇਸ ਵਕਤ ਇਹ ਜਿਹੜਾ ਆ ਬੜੀ ਜਲਦੀ ਇੱਕ ਦੋ ਦਿਨ ਦੇ ਵਿੱਚ ਇਹ ਇੱਥੋਂ ਅੱਗੇ ਚਲਾ ਜਾਏਗਾ, ਇਹ ਯੋਗ ਟੁੱਟ ਜਾਏਗਾ। ਅੱਛਾ, ਹੁਣ ਹੈ ਕਿ ਸ਼ਨੀ ਜਦੋਂ ਇੱਥੇ ਦੇਖਦੇ, ਇਹ ਇੱਥੋਂ 10ਵਾਂ ਘਰ ਹੋ ਗਿਆ। ਜਿਹੜਾ 10ਵਾਂ ਘਰ ਹੈਗਾ ਆ, 10ਵਾਂ ਘਰ ਹੈਗਾ ਆ, ਉਹ ਸਾਡੇ ਕਾਰੋਬਾਰ, ਸਾਡੇ ਜਿਹੜਾ ਆ ਪੋਲੀਟੀਕਲ ਜਿਹੜੀ ਸਾਡੀ ਵਿਲ ਹੈਗੀ ਆ ਜਾਂ ਕੋਈ ਕੰਮ ਕਰਦੇ ਹਾਂ ਅਸੀਂ ਐਸਾ ਕਾਰੋਬਾਰ, ਤੇ ਇਸ ਘਰ ਦੇ ਉੱਤੇ ਜਿਹੜੀ ਇਹਦਾ ਸ਼ਨੀ ਦੀ ਜਿਹੜੀ ਦ੍ਰਿਸ਼ਟੀ ਹੈਗੀ ਹੈ, ਉਹ ਜਿਹੜੀ ਹੈ ਇੱਥੇ ਪ੍ਰੋਬਲਮ ਕ੍ਰੀਏਟ ਕਰੇਗਾ। ਇੱਕ ਬੇਸ਼ੱਕ ਨੇਟਲ ਹਾਊਸ ਹੈ ਇਹ ਸ਼ਨੀ ਦਾ, ਮਗਰ ਉਸ ਤੋਂ ਬਾਵਜੂਦ ਵੀ ਕੰਮ ਕਾਰੋਬਾਰ ਦੇ ਨਾਲ ਚੱਲਦੇ ਜਿਹੜੇ ਕੰਮਕਾਰ ਆ, ਤੁਹਾਡੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਕਿਸੇ ਦੀਆਂ ਜਾਂ ਕੁਝ ਵੀ ਐਸੇ, ਉਹਨਾਂ ਦੇ ਵਿੱਚ ਥੋੜਾ ਜਿਹਾ ਇਹ ਇੱਥੇ ਪ੍ਰੋਬਲਮ ਕ੍ਰੀਏਟ ਕਰ ਸਕਦਾ ਹੈ। ਤੇ 10ਵੀਂ ਦ੍ਰਿਸ਼ਟੀ ਪਈ ਲਗਨ ਤੇ, ਜਿੱਥੇ ਚੰਦਰਮਾ ਬੈਠੇ ਆ ਉਸ ਰਾਸ਼ੀ ਤੇ, ਇਹ ਤਨ ਦੇ ਉੱਤੇ ਮੈਂਟਲ ਇਸ਼ੂ ਕ੍ਰੀਏਟ ਕਰ ਸਕਦਾ ਆ। ਮਗਰ ਕਿਉਂਕਿ ਇਸ ਰਾਸ਼ੀ ਵਾਲੇ ਬੰਦੇ ਬਹੁਤ ਸਟਰੋਂਗ ਹੁੰਦੇ ਆ ਤੇ ਉਹ ਸਮਝਦਾਰ ਹੁੰਦੇ ਆ, ਉਹਨਾਂ ਨੂੰ ਪਤਾ ਆ ਮੈਂ ਇਸ ਸਿਚੁਏਸ਼ਨ ਚੋਂ ਲੰਘ ਰਿਹਾ, ਉਹਨਾਂ ਨੂੰ ਟੈਕਲ ਕਰਨਾ ਆਂਦਾ ਆ, ਗੁਰੂ ਕਿਰਪਾ ਹੁੰਦੀ ਉਹਨਾਂ ਤੇ। ਕਿਉਂਕਿ ਇਸ ਘਰ ਦੇ ਵਿੱਚ ਕੇਤੂ ਜਿਹੜਾ ਅਧਿਆਤਮ ਦਿੰਦਾ, ਇਸ ਵਕਤ ਉਹ ਪਰਮਾਤਮਾ ਦੀ ਸ਼ਰਨ ਚਲੇ ਜਾਂਦੇ ਆ ਤੇ ਉਹਨਾਂ ਨੂੰ ਕਿਸੇ ਨਾ ਕਿਸੇ ਮਤਲਬ ਫਿਰ ਜਿੱਦਾਂ ਕਹਿੰਦੇ ਨਾ ਕੋਈ ਅੱਛੇ ਇਨਸਾਨ ਦੇ ਕਹਿ ਲਓ ਆਸ਼ੀਰਵਾਦ ਕਹਿ ਲਓ ਜਾਂ ਅੱਛੀਆਂ ਜਗ੍ਹਾ 'ਚ ਜਾਣ ਕਰਕੇ ਉਹਨਾਂ ਨੂੰ ਕੋਈ ਨਾ ਕੋਈ ਫਿਰ ਰੱਬੀ ਹੈਲਪ ਮਿਲਦੀ ਰਹਿੰਦੀ ਹੈ। ਤੇ ਇਹ ਜਗ੍ਹਾ ਬਿਊਟੀ ਦੀ ਵੀ ਹੈ, ਕਿਉਂਕਿ ਇਸ ਦੇ ਅੰਦਰ ਜਿਹੜਾ ਉਹ ਚੀਜ਼, ਜਿਹੜਾ ਵੀ ਕੋਈ ਬੰਦਾ ਕ੍ਰੀਏਟਰ, ਜਿਹਦੇ ਹੱਥ 'ਚ ਕੋਈ ਗੁਰ ਹੈ, ਜਦੋਂ ਉਹ ਕੋਈ ਚੀਜ਼ ਕ੍ਰੀਏਟ ਕਰਦਾ, ਉਹਦੇ 'ਚ ਇੱਕ ਬਿਊਟੀ ਹੁੰਦੀ ਹੈ। ਸੋ ਇੱਥੋਂ ਇਹਨਾਂ ਦੀ ਜਿਹੜੀ ਹੈ ਉਹ ਬਿਊਟੀ ਨੂੰ ਵੀ ਜਿਹੜਾ ਆ, ਜਦੋਂ ਇਹ ਮੂਨ ਇੱਥੇ ਬੈਠਾ ਹੈਗਾ, ਇਹ ਰਾਸ਼ੀ ਆ, ਉਹ ਉਹਨਾਂ 'ਚ ਇੱਕ ਪਾਵਰ ਰਹੇਗੀ, ਕੋਈ ਨਵੀਆਂ ਚੀਜ਼ਾਂ, ਕੋਈ ਸ਼ਨੀ ਦੀ ਦ੍ਰਿਸ਼ਟੀ ਪੈ ਰਹੀ ਹੈ, ਕੋਈ ਨਵੀਆਂ ਚੀਜ਼ਾਂ ਉਹ ਕ੍ਰੀਏਟ ਕਰਨਗੇ। ਤੇ ਫਿਰ ਇੱਥੇ ਜਿਹੜਾ ਆ ਸੂਰਜ ਵੀ ਥੋੜਾ ਜਿਹਾ ਐਕਟਿਵ ਹੈ, ਉਹ ਜਿਹੜੀਆਂ ਚੀਜ਼ਾਂ ਕਰਨਗੇ ਇਨ ਦੀ ਐਂਡ ਉਹ ਜਿਹੜੇ ਮਤਲਬ ਰੌਸ਼ਨ ਜ਼ਰੂਰ ਹੋਣਗੇ। ਉਹਨਾਂ ਦਾ ਮਤਲਬ ਨਾਮ ਜਿਹੜਾ ਆ ਉਹ, ਕਿਉਂਕਿ ਇਹ ਰਾਸ਼ੀ ਜਿਹੜੀ ਗੁੱਡ ਹੈਗੀ ਆ ਤੇ ਸ਼ਨੀ ਜਿਹੜਾ ਆ ਇਹਨਾਂ ਦਾ ਤੇ ਬੈਠਾ ਵੀ ਸ਼ਨੀ ਕਿੱਥੇ ਆ? ਬ੍ਰਹਸਪਤੀ ਦੇ ਘਰ ਦੇ ਵਿੱਚ। ਸੋ ਇਸ ਕਰਕੇ ਉਹ ਥੋੜਾ ਜਿਹਾ ਇਫੈਕਟ ਜਿਹੜਾ ਇਹਨਾਂ ਨੂੰ ਜਿਹੜਾ ਹੈ ਢਾਈਏ ਦਾ ਇੰਨਾ ਜ਼ਿਆਦਾ ਇਫੈਕਟ ਕਰਦਾ ਨਜ਼ਰ ਨਹੀਂ ਆਉਂਦਾ, ਪਰ ਫਿਰ ਵੀ ਇਹਨਾਂ ਨੂੰ ਹਰ ਕਰਮ ਜਿਹੜਾ ਆ ਕਾਰੋਬਾਰ ਆ, ਜੇ ਡਿਸਪਲਿਨ ਦੇ ਨਾਲ ਕਰਦੇ ਆ, ਧਿਆਨ ਨਾਲ ਕਰਦੇ ਆ, ਤੇ ਡੈਫੀਨੇਟਲੀ ਗੁਰੂ ਮਹਾਰਾਜ ਦੀ ਕਿਰਪਾ ਹਮੇਸ਼ਾ ਇਹਨਾਂ ਤੇ ਰਹੇਗੀ। ਸੋ ਦੋਸਤੋ, ਅਸਲ ਦੇ ਵਿੱਚ ਇਹ ਜਿਹੜੀ ਸਾਰੀ ਜੋਤਿਸ਼ ਵਿੱਦਿਆ ਵੀ ਤਾਂ ਇੱਕ ਗ੍ਰੰਥ ਹੈ ਐਸਾ ਜਿਹੜਾ ਸਾਨੂੰ ਸਾਡੇ ਬਾਰੇ ਦੱਸਦਾ ਆ ਕਿ ਅਸੀਂ ਕੀ ਹੈ, ਅਸੀਂ ਕਿੱਥੇ ਕਿਹੜੀਆਂ ਗਲਤੀਆਂ ਕਰਦੇ ਹਾਂ। ਸਾਰੇ ਦੁਨੀਆ ਦੇ ਜਿਹੜੇ ਗ੍ਰੰਥ ਹੈਗੇ ਉਹ ਇਹੀ ਸਮਝਾਉਣਾ ਚਾਹੁੰਦੇ ਆ ਕਿ ਅਸੀਂ ਜਿਹੜਾ ਹੈਗਾ ਚੰਗੇ ਕਿੱਦਾਂ ਬਣਨਾ ਹੈ। ਪਰ ਜਦੋਂ ਅਸੀਂ ਕੁਝ ਗਲਤੀਆਂ ਕਰਦੇ ਹਾਂ ਤਾਂ ਉਹ ਘੁੰਮ ਕੇ ਜਿਹੜੀਆਂ ਚੀਜ਼ਾਂ ਫਿਰ ਸਾਡੇ ਉੱਤੇ ਜਿਹੜੀਆਂ ਫਿਰ ਵਾਪਸ ਬੈਕ ਫਾਇਰ ਕਰਦੀਆਂ। ਉਹ ਸਾਡੇ ਸਾਰੇ ਹੀ ਗ੍ਰੰਥ ਇਹੀ ਕਹਿੰਦੇ ਆ। ਇਹ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਕੋਈ ਟਾਲ ਨਹੀਂ ਸਕਦਾ। ਮਤਲਬ ਜੇ ਤੁਹਾਡੇ ਉੱਪਰ ਕੋਈ ਬੁਰਾ ਵਕਤ ਆਇਆ, ਉਹ ਪਰਮਾਤਮਾ ਤੋਂ ਬਿਨਾਂ, ਉਸ ਸ਼ਕਤੀ ਤੋਂ ਬਿਨਾਂ, ਉਹਦੀ ਸ਼ਰਨ ਤੋਂ ਬਿਨਾਂ ਹੋਰ ਕਿਤੇ ਕੋਈ ਤੁਹਾਨੂੰ ਢੋਈ ਨਹੀਂ ਹੈਗੀ। ਕਿ ਛੋਟੀਆਂ ਮੋਟੀਆਂ ਚੀਜ਼ਾਂ ਮਾੜੇ ਮੋਟਾ ਤੁਹਾਨੂੰ ਕਿਤੋਂ ਨਾ ਕਿਤੋਂ ਆਰਾਮ ਮਿਲ ਸਕਦਾ ਹੈ, ਮਗਰ ਗੁਰੂ ਤੋਂ ਵੱਡਾ ਹੋਰ ਕੁਝ ਨਹੀਂ ਹੈਗਾ। ਸੋ ਇਸ ਕਰਕੇ ਇਹ ਜਿਹੜੀ ਅੱਜ ਦੀ ਰਾਸ਼ੀ ਬਾਰੇ ਜਿਹੜੀ ਅਸੀਂ ਗੱਲਬਾਤ ਬੇਸਿਕ ਜਿਹੀ ਕੀਤੀ ਹੈਗੀ ਆ, I hope ਤੁਹਾਨੂੰ ਅੰਡਰਸਟੈਂਡ ਔਰ ਤੁਸੀਂ ਇੰਜੋਏ ਕੀਤੀ ਹੋਏਗੀ। ਧੰਨਵਾਦ।